ਉਹਦੇ ਨੇ ਅਸੀਂ ਮਿੰਟਾਂ ਕੱਢ ਰਹੇ ਬੰਦੇ ਨੂੰ, ਇਹਨੇ ਦਿੱਤੀਆਂ ਨਹੀਂ ਯਾਰ ਸਾਨੂੰ। ਕਿੱਦਾਂ ਦਾ ਅਸੀਂ ਆਖੇ ਇਹਨਾਂ ਸਾਡੇ ਬੋਰੀਆਂ ਦਿਓ, ਬੋਰੀਆਂ ਦਿਓ।
ਉਹ ਕਿਹੜਾ ਗੇਟ ਪਾਸ ਕਰਦਾ, ਉਹ ਨੰਬਰਦਾਰ ਬਣਾ ਲਿਆ। ਤੁਸੀਂ ਤਾਂ ਉੱਠਦੇ ਨਹੀਂ ਇੱਥੋਂ, ਨਹੀਂ ਉੱਠਦੇ ਛਾਵੇਂ, ਛਾਵੇਂ ਨਹੀਂ ਉੱਠਦੇ ਤੁਸੀਂ ਇੱਥੋਂ ਛਾਵੇਂ।
ਜਾਣਾ।
ਆ ਪਿਆ ਕਿਹੜਾ, ਇਹ ਘਰੇ ਲੈ ਕੇ ਜਾਣਾ, ਇਹ ਕਿ ਨਾਨਕੀ ਲੈ ਕੇ ਜਾਣਾ ਆਹ?
ਸਾਰਾ ਜਾਊਗਾ ਜੀ।
ਨਹੀਂ ਜਾਊ ਕਦੋਂ ਯਾਰ?
ਅਸੀਂ ਤੋੜਦੇ ਆ, ਅਸੀਂ ਤੋੜਦੇ ਆ, ਅਸੀਂ ਤੋੜਦੇ ਆ ਗੱਠਾਂ, ਸਾਨੂੰ ਰੋਕ ਕੇ ਕਿਹਨੇ ਰੋਕਣਾ?
ਕਾਰਨ ਕੀ ਹੈ?
ਜਿਹੜਾ ਕਾਟ ਕਟਾਉਂਦਾ ਉਹਨੂੰ ਫੱਟ ਬਾਰਦਾਨਾ ਮਿਲ ਜੂ ਐਨੇ ਚਿਰ ਚ। ਇਹ ਚੱਕਰ ਇਹ ਕੋਈ ਚੱਕਰ ਨਹੀਂ, ਖੱਜਲ ਕਰਨਾ ਕਿਸਾਨ।
ਜਿਵੇਂ ਸਾਡੇ ਬੈਠੇ ਨਾ 20-20 ਦਿਨ ਹੋ ਗਏ, ਐਂ ਫਿਰ ਅਫਸਰ ਬਹਿਣਗੇ ਇੱਥੇ, ਉਹ ਕਮਰੇ 'ਚ ਭਾਲਾਂਗੇ।
ਆਹ ਖੜਾ ਇੱਥੇ ਤਾਂ ਆ ਬੈਠਣਾ ਕਰੀ ਜਾਂਦੇ, ਤਾਰਾਂ ਪੜਦਾ ਕਰੇ, ਪੈਸੇ ਲੈਣ ਦਾ ਮਾਰਾ ਨਾ ਮੂੰਹ ਤੇ ਆਣਾ ਆ ਬੈਠਾ।
ਬੰਦਾ ਨਾ ਮੰਡੀ ਦਾ ਹੀ ਬੰਦਾ ਹੀ ਕੰਮ ਤਾਂ ਉਹ।
ਯਾਰ ਮੰਡੀ ਦਾ ਸਾਈਡ ਸੀ।
ਕਮੇਟੀ ਨਾਲ ਲੜਦਾ ਹੋਣਾ ਜੀ, ਉੱਪਰ ਪੈਸੇ ਹੀ ਪਾ ਦੇਣੇ ਗੱਲ ਨੂੰ।
ਗੱਟੇ ਪਏ ਆ, ਬਾਸਮਤੀ ਦੀ ਵਾਢੀ ਸ਼ੁਰੂ ਹੋ ਗਈ ਆ ਬਈ, ਇਹ ਕਿੱਥੇ ਸਿਰ ਚ ਲਾਉਣਗੇ? ਇਹ ਕਿੱਥੇ ਲਾਉਣਗੇ?
ਕਿੱਥੇ ਲਾਵਾਂਗੇ?
ਪਰ ਕਾਟ ਨਹੀਂ ਕਟਾਉਣੀ ਕਿਸੇ ਨੇ ਵੀ। 18 ਵੀ ਤੋਲਾਂਗੇ, 19 ਵੀ ਤੋਲਾਂਗੇ, 17 ਵੀ ਤੋਲਾਂਗੇ।
ਆਹ ਗੱਟੇ 30 ਪਈਆਂ, ਰਾਤ ਖੋਲ੍ਹ ਕੇ ਜਦੋਂ ਹੋਕਾ ਕਰਾਇਆ, ਹੋਕਾ ਦਵਾਇਆ ਨਾ ਪਿੰਡ 'ਚ।
ਉਹਦੇ ਨੇ ਅਸੀਂ ਮਿੰਟਾਂ ਕੱਢ ਰਹੇ ਬੰਦੇ ਨੂੰ, ਇਹਨੇ ਦਿੱਤੀਆਂ ਨਹੀਂ ਯਾਰ ਸਾਨੂੰ। ਕਿੱਦਾਂ ਦਾ ਅਸੀਂ ਆਖੇ ਇਹਨਾਂ ਸਾਡੇ ਬੋਰੀਆਂ ਦਿਓ, ਬੋਰੀਆਂ ਦਿਓ। ਹਾਂ।
ਮੇਰੀ ਉਹਦੇ ਭਾਅ ਲੱਗਿਆ।
ਚਲੋ ਆਪਾਂ ਪੁਰਾਣੇ ਨੇ ਕੋਈ ਨਹੀਂ, ਆਪਣਾ ਮਾਲ ਲੱਗਿਆ।
ਕਿਸਾਨਾਂ ਦਾ ਕਸੂਰ।
ਦੇਖੋ ਤੁਸੀਂ 6 ਤਰੀਕ ਨੂੰ ਭਾਅ ਲੱਗਿਆ ਇਹਦਾ, 6 ਤਰੀਕ ਨੂੰ ਭਾਅ ਲੱਗਿਆ ਉਰੇ ਆ, ਇਹਦਾ 6। ਵੇਖੋ ਛੋਟੇ ਵੀਰ, ਤੁਸੀਂ ਮੁਲਾਜ਼ਮ ਹੋ, ਜਦੋਂ ਕਿਸਾਨ ਪਰਾਲੀ ਨੂੰ ਅੱਗ ਲਾਉਂਦਾ ਉਦੋਂ ਆਪਾਂ ਸਾਰਾ ਪ੍ਰਸ਼ਾਸਨ ਸਰਕਾਰ ਚੜ੍ਹ ਕੇ ਆਂਦੇ, ਇਹਦਾ 6 ਨੂੰ ਭਾਅ ਲੱਗਿਆ, ਇਹਦਾ 6 ਨੂੰ। ਜੇ ਇਹਨਾਂ ਦਾ 13 14 ਮੌਚਰ ਆਉਂਦਾ, ਕੀ ਸਰਕਾਰ ਇਹਨਾਂ ਨੂੰ ਵੱਧ ਰੇਟ ਦੇਊ? ਜੇ 18 ਆ ਜੇ ਤਾਂ ਉਹਦੀ ਤਾਂ 19 ਆ ਜੇ ਉਹਦੀ ਕਾਟ ਲੱਗਦੀ ਹੈ ਜਾਂ ਉਹਦਾ ਚੱਕਦੇ ਨਹੀਂ। ਕੀ ਹੁਣ ਇਹਨਾਂ ਦਾ 13 14 ਆ ਜੇ ਕੀ ਇਹਦਾ ਰੇਟ ਵੱਧ ਦੇਊ? ਅਸੀਂ ਤਾਂ ਲੋਕਾਂ ਦੀ ਆਵਾਜ਼ ਚੱਕਦੇ ਆ ਦੋਦੇ ਤੋਂ, ਕੋਈ ਭਲਾਈਆਂ ਨੇ ਤੋਂ, ਪਰ ਆਹ ਲੋਕਾਂ ਨੂੰ ਦਿੱਕਤ ਵੇਖੋ ਕਿੰਨੀ ਹੈ।
ਰੂਬੀ ਬਾਬੂ ਦੇ ਜੀ। ਰੂਬੀ ਦੇ ਜੀ। ਸਿਵਮ ਇੰਟਰਪ੍ਰਾਈਜ਼।
ਸ਼ਿਵਮ ਦਾ ਤੁਹਾਡਾ ਕਿੰਨੀ ਨੂੰ ਲੱਪਾ ਲੱਗਿਆ?
6 ਤਰੀਕ ਦਾ ਭਾਅ ਲੱਗਿਆ ਜੀ ਸਾਡਾ।
ਆੜਤੀਆ ਕਿੱਥੇ ਭਰਿਆ ਕਿਉਂ ਨਹੀਂਗਾ?
ਉਹ ਇੱਥੇ ਲਵਾਇਆ ਹੀ ਨਹੀਂ ਜੀ, ਸਾਡਾ ਟਰੱਕ ਵੀ ਪੈਸੇ ਲੈ ਕੇ ਲਵਾਇਆ, ਜਿਹੜਾ ਲਵਾਇਆ ਗਿਆ।
ਆੜਤੀਆ ਕਿੱਥੇ ਹੈ ਜੀ?
ਅਸੀਂ ਕਰਕੇ ਭਰ ਕੇ ਵੀ ਕੀ ਕਰਾਂਗੇ?
ਆੜਤੀਏ ਨੂੰ ਬੁਲਾਓ ਵੀ 6 ਤਰੀਕ ਦਾ ਬਾਰਦਾਨਾ ਉਹਨੂੰ ਵਾਧੂ ਮਿਲੇਗਾ।
ਕਿੱਥੋਂ ਦਿੱਤਾ ਹੀ ਨਹੀਂ ਸਾਨੂੰ ਬਾਰਦਾਨਾ, ਸਾਨੂੰ ਕਿੱਥੇ ਦਿੱਤਾ?
ਆੜਤੀਆ ਬੁਲਾਓ ਇੱਥੇ, ਮੈਂ ਵੀ ਤਾਂ ਪੁੱਛਾਂ ਵੀ ਹਾਂ ਭਾਈ ਤੂੰ 6 ਦਾ ਭਾਅ ਲੱਗਿਆ ਤੇ ਉਹਨੂੰ ਭਰਿਆ ਕਿਉਂ ਨਹੀਂ ਗਿਆ 6 ਵਾਲੇ ਨੂੰ?
ਆ ਖਾਲਸੇ ਨੂੰ ਪੁੱਛ ਲੈ, ਨਹੀਂ ਤਾਂ
ਆ ਪਿਆ ਕਿਹੜਾ, ਇਹ ਘਰੇ ਲੈ ਕੇ ਜਾਣਾ, ਇਹ ਕਿ ਨਾਨਕੀ ਲੈ ਕੇ ਜਾਣਾ ਆਹ?
ਸਾਰਾ ਜਾਊਗਾ ਜੀ।
ਨਹੀਂ ਜਾਊ ਕਦੋਂ ਯਾਰ?
ਅਸੀਂ ਤੋੜਦੇ ਆ, ਅਸੀਂ ਤੋੜਦੇ ਆ, ਅਸੀਂ ਤੋੜਦੇ ਆ ਗੱਠਾਂ, ਸਾਨੂੰ ਰੋਕ ਕੇ ਕਿਹਨੇ ਰੋਕਣਾ?
ਕਾਰਨ ਕੀ ਹੈ? ਉਹ ਕਿੱਥੇ ਗਿਆ ਜਿਹੜਾ ਹੁਣ ਬਾਰਦਾਨਾ ਵੇ ਕਾਹਦੋਂ ਦਿੰਦੇ ਕਿਸਾਨ ਆੜ੍ਹਤੀ ਨੂੰ, ਕੀ ਕਾਰਨ?
ਬਾਰਦਾਨਾ ਕੱਲ ਦਾ ਨਵਾਂ ਸ਼ੁਰੂ ਕਰਤਾ ਜੀ।
ਪਹਿਲਾਂ ਕਿਉਂ ਨਹੀਂ ਦਿੱਤਾ? ਪਹਿਲਾਂ ਕਿਉਂ ਨਹੀਂ ਦਿੱਤਾ?
ਪਹਿਲਾਂ ਇੱਕ ਸ਼ੈਲਰ ਸੀ ਪੁਰਾਣਾ, ਡੇਲੀ 5000 ਗੱਟਾ ਆਉਂਦਾ ਸੀਗਾ ਜੀ, ਠੀਕ ਹੈ।
ਸੈਲਰ ਸੈਲਰਾਂ ਦੇ ਮਨ ਮਰਜ਼ੀ ਕਰਦੇ, ਇੱਕ ਸੈਲਰ ਆਏ ਤੇ ਇੱਕ ਮਾਲ ਪੂਰਾ ਪੂਰਾ ਕਰੂਗਾ।
ਕੱਲ ਦੂਜਾ ਸ਼ੈਲਰ ਹੋਇਆ ਕੱਲ। ਹਾਂਜੀ।
ਇੱਕ ਮਾਲ ਕਿਵੇਂ ਪੂਰਾ ਕਰੂ ਸੈਲਰ ਇੱਕ?
ਮੈਂ ਉਹੀ ਤਾਂ ਮੈਂ ਪਿੰਡ ਵਾਲਿਆਂ ਨੂੰ ਇੱਥੇ ਪਿੰਡ ਵਾਲਿਆਂ ਨੂੰ ਪੁੱਛੋ, ਮੈਂ ਇਹੀ ਤਾਂ ਡੇਲੀ ਕਹਿੰਦਾ ਸੀ ਵੀ ਭਾਈ ਦੂਜਾ ਸ਼ੈਲਰ ਪਵਾ ਲਓ।
ਨਹੀਂ ਜੀ, ਤੁਸੀਂ ਬੋਲਦੇ ਨਹੀਂ ਆ ਕੇ, ਤੁਸੀਂ ਉਹ ਨੰਬਰਦਾਰ ਬਣਾ ਛੱਡਿਆ ਤੁਸੀਂ।
ਇਹਨਾਂ ਨੇ
ਤੁਸੀਂ ਬੋਲਦੇ ਨਹੀਂ ਤੁਸੀਂ। ਉਹ ਕਿਹੜਾ ਗੇਟ ਪਾਸ ਕਰਦਾ, ਉਹ ਨੰਬਰਦਾਰ ਬਣਾ ਲਿਆ, ਤੁਸੀਂ ਤਾਂ ਉੱਠਦੇ ਨਹੀਂ ਇੱਥੋਂ, ਨਹੀਂ ਉੱਠਦੇ ਛਾਵੇਂ, ਛਾਵੇਂ ਨਹੀਂ ਉੱਠਦੇ ਤੁਸੀਂ ਇੱਥੋਂ ਛਾਵੇਂ।
ਨਲਕੇ ਚਾਰ ਆ।
ਨਲਕੇ ਖਰਾਬ ਕੀਤੇ ਪਏ, ਨਲਕੇ ਨਹੀਂ ਚੱਲੇ।
ਨਾ ਸਾਡੇ ਮਾਰਕੀਟ ਕਮੇਟੀ ਵਾਲੇ, ਨਾ ਸਾਡੇ ਉਹਦਾ ਲਾਈਟ ਲੱਗੇ, ਜਾ ਕੇ ਵੇਲੋ ਪਿੰਡ ਚ ਨਾ ਪਾਣੀ ਆ ਉੱਥੇ।
ਵੇਖੋ ਜੀ, ਉਹ ਤਾਂ ਮਾਰਕੀਟ ਕਮੇਟੀ ਦਾ, ਮੰਡੀ ਦਾ ਜੇ ਸਫਾਈ ਆ, ਠੀਕ ਆ, ਮੇਰਾ ਕੰਮ ਆ ਬਾਰਦਾਨਾ।
ਸਫਾਈ ਕੀਤੀ ਆ ਕਿਸਾਨਾਂ ਨੇ ਇੱਥੋਂ ਨੇ ਸਫਾਈ ਕੀਤੀ, ਸਾਰੀ ਸਫਾਈ ਇਹਨਾਂ ਨੇ ਕੀਤੀ।
ਮੈਂ ਆਪ ਆਪ ਠੀਕ ਨਾਲ ਅੱਜ ਮੈਂ ਖੁਦ ਨੇ ਚੁੰਡੀਆਂ ਨਾਲ ਪੜ ਪੜ ਘਾ ਖੇਡਿਆ।
ਮੇਰੀ ਤਾਂ ਇੱਕ ਬੇਨਤੀ ਸੁਣ, ਆੜਤੀਆ ਸੱਦੋ, ਉਹਨੂੰ ਵੀ ਪੁੱਛੋ ਵੀ ਭਾਈ 6 ਦਾ ਭਾਅ ਲੱਗਿਆ, ਤੁਲਿਆ ਕਿਉਂ ਨਹੀਂ ਗਾ?
ਉਹ ਬਾਈ ਜੀ, ਉਹ ਆਂਦੇ ਆ ਸਾਨੂੰ ਬਾਰਦਾਨਾ ਨਹੀਂ ਚੁਕਾਉਂਦੇ, ਉਹ ਪਿਓ ਗੱਠਾਂ ਬੱਜੀਆਂ, ਉਹਦੇ ਹੱਥ ਨਹੀਂ ਲਾਉਣ ਦਿੰਦੇ ਸਾਨੂੰ ਕੋਈ।
ਮੇਰੀ ਗੱਲ ਇੱਕ ਮਿੰਟ, ਨਹੀਂ ਧੱਕੇ ਨਾਲ ਨਹੀਂ, ਮੈਂ ਇਹਨਾਂ ਨੂੰ ਕੱਲ ਦੁਪਹਿਰੇ ਵੀ ਭਾਈ 5000 ਗੱਟਾ ਨਵਾਂ ਵੰਡ ਦੋ, ਠੀਕ ਆ, ਸੁਬਾਹ ਫੇਰ
ਗੱਠਾਂ ਵੜੇ ਰਾਤ ਧੱਕੇ ਨਾਲ ਵੱਢੀਆਂ ਦੱਸਦੇ। ਆੜਤੀ ਸੱਦੋ ਜੀ, ਆੜਤੀ ਕੋਲੋਂ।
ਆਉਂਦਾ ਹੀ ਮਰਗ ਹੋ ਗਏ ਉਹਨਾਂ ਦੇ ਉੱਥੇ।
ਨਹੀਂ ਐ ਨਹੀਂ ਨਾ ਆੜਤੀ।
ਹੋਰ
ਆ ਜਾਂਦਾ 2 ਘੰਟੇ ਨੂੰ ਆ ਜਾਂਦਾ।
ਆੜਤੀਆ ਵੀ ਤੁਸੀਂ ਆਦੇ ਆੜਤੀਏ ਦਾ ਜਦੋਂ ਭਾਅ ਲੱਗ ਗਿਆ, ਲਿਫਟਿੰਗ ਦਾ, ਬਾਰਦਾਨੇ ਦਾ ਪ੍ਰਬੰਧ ਕਿਹਨੇ ਕਰਨਾ ਹੈ?
ਉਹ ਅਸੀਂ ਕਰਨਾ ਜੀ।
ਬਿਲਕੁਲ, ਬਾਰਦਾਨਾ ਮਿਲੂ ਤਾਂ ਉਹ ਭਰਨਗੇ, ਉਹਦੇ ਬਾਰਦਾਨਾ ਵੀ
ਗੱਲ ਪੁੱਛਦਾ, ਤੁਸੀਂ ਕਹਿੰਦੇ ਆ ਬਾਈ ਜੀ ਕਹਿ ਰਹੇ ਆ ਵੀ 6 ਤਰੀਕ ਦਾ ਭਾਅ ਲੱਗਿਆ, ਤੁਲਿਆ ਨਹੀਂਗਾ।
ਬਿਲਕੁਲ 6 ਦਾ ਲੱਗਿਆ।
ਆੜਤੀਆਂ ਨੂੰ ਪੁੱਛੋ ਵੀ ਬਾਰਦਾਨਾ ਨਹੀਂ ਮਿਲਿਆ ਕਿ ਕੀ ਕਾਰਨ ਉਹ
ਉਹ ਤਾਂ ਕੀ ਦੱਸਦੇ ਸੀ ਕਾਲੇ, ਦੱਸੋ।
ਬਾਰਦਾਨਾ ਹੀ ਨਹੀਂ ਦਿੱਤਾ ਯਾਰ।
ਉਹਦੇ ਬਾਰਦਾਨੇ ਦੀ ਸਮੱਸਿਆ ਹੈ।
ਬੱਗੇ, ਉਹਨੂੰ ਕਿੰਨਾ ਬਾਰਦਾਨਾ ਦਿੱਤਾ?
900 ਗੱਟਾ ਪਹਿਲਾਂ ਲਾਸ ਕੀਤਾ।
ਇੱਕ ਮਿੰਟ ਹੈ।
ਤੈਨੂੰ ਕਿੰਨੇ 20 ਦਿਨ ਹੋ ਗਏ?
ਲਿਖਿਆ ਪਿਆ, ਲਿਆ।
20 ਦਿਨਾਂ ਬੰਦਾ ਖੜਾ।
ਪਹਿਲੇ ਦਿਨ 900 ਗੱਟਾ ਦਿੱਤਾ ਤੇ 600 ਹੀ ਦਿੱਤਾ ਮੈਨੂੰ, 400 ਹੀ ਫੇਰ ਪੁੱਛੋ।
ਕੱਲ ਤੱਕ ਨਹੀਂ ਮਿਲਿਆ ਸੀ ਬਾਰਦਾਨਾ ਕਿਸੇ ਨੂੰ। ਕੱਲ ਜਦੋਂ ਹੋਕਾ ਆਇਆ ਵੀ ਜਥੇਬੰਦੀ ਦਾ ਪ੍ਰੋਗਰਾਮ ਹੈ, ਉਦੋਂ ਇਕੱਠਾ ਖੁੱਲ੍ਹਦਾ ਤੁਹਾਡੀ
ਜਦੋਂ ਇਕੱਠੇ
ਉਦੋਂ ਕਿੰਨੇ ਇਕੱਠੇ
ਕਰਾਓ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ
ਬਾਈ ਜੀ, ਇਹਨਾਂ ਨੇ ਗੱਠਾਂ ਨੂੰ ਹੱਥ ਨਹੀਂ ਲਾਉਂਦਾ, 10 ਦਿਨ ਹੋ ਗਏ ਗੱਠਾਂ ਪਈਆਂ ਨੂੰ, ਤੁਸੀਂ ਹੱਥ ਨਹੀਂ ਲਾਉਣ ਦਿੱਤਾ ਗੱਠਾਂ ਨੂੰ। ਉਦੋਂ ਦੀਆਂ ਨਾ ਪੱਟੀਆਂ ਗੱਠਾਂ ਕਿੱਦੇ ਦੀਆਂ ਗੱਠਾਂ ਕਿੱਦਣੀਆਂ ਪਈਆਂ?
ਬਾਈ ਜੀ, ਡੇਲੀ ਜਦੋਂ 5000 ਗੱਟਾ ਆਉਂਦਾਗਾ, ਪੁਰਾਣਾ ਪੁਰਾਣਾ 5000 ਆਉਂਦਾ ਕਿ ਨਹੀਂ ਆਉਂਦਾ?
ਤੁਸੀਂ ਨਾ ਤਾਂ ਤੁਸੀਂ ਇਹ ਗੱਠਾਂ ਨੂੰ ਪੜਦੇ ਨਹੀਂ, ਪੱਟਣ ਨਹੀਂ ਦਿੰਦੇ ਇਹ।
ਨਾ ਤੁਸੀਂ ਡੇਲੀ 5000 ਗੱਟਾ ਪੁਰਾਣਾ ਆਉਂਦਾ ਕਿ ਨਹੀਂ ਆਉਂਦਾ?
ਤੇ ਬਾਈ ਭਾਈ ਨਹੀਂ ਲੱਗਦਾਗਾ।
ਇੱਕ ਮਿੰਟ, ਫਿਰ ਇਹਨਾਂ ਮਾਲ ਕਿਉਂ ਪਿਆ ਇਹ ਮੰਡੀ 'ਚ? ਮਾਲ ਕਿਉਂ ਪਿਆ? ਸੁੱਕਾ ਮਾਲ ਕਿਉਂ ਪਿਆ?
ਅਜੇ ਤਾਂ ਸ਼ੁਰੂ ਆ ਮੰਡੀ, ਜੇ ਆਹ ਹਾਲਾਤ ਆ ਸ਼ੁਰੂ ਚ, ਆਹ ਹਾਲਾਤ ਆਉਣ ਵਾਲੇ ਦਿਨਾਂ ਚ ਕੀ ਬਣੂ?
ਤੁਸੀਂ ਮੋਚਰ ਕੱਢੋ, 12 ਦਿਨ ਮੋਚਰ ਆਈ ਜਾਂਦਾ।
ਲਾਓ ਜੀ, ਆ ਜਾਓ
ਜੀ। ਸ਼ੈਲਰ ਨਿਕਲਦੇ ਉਹਦੇ ਚੋਂ।
ਅੱਛਾ,
ਸ਼ੈਲਰ ਉਹ ਕਿਹੜਾ ਸਹੀ ਆ ਉਹ?
ਸ਼ੈਲਰ ਕਿੰਨੇ ਆ ਜੀ, ਕਿੰਨੇ
ਇੱਥੇ 14 ਮੋਚਰ ਜਾਂਦਾ, ਉੱਥੇ 19 19 ਮੋਚਰ ਆ ਜਾਂਦਾ, ਪਤਾ ਨਹੀਂ ਇਹਨਾਂ ਦਾ ਕੀ ਮੋਚਰ।
ਉਹ ਗੱਲ ਇਹ ਹੈ, ਗੱਲ ਸਾਹੇ ਦੀ ਨਹੀਂ, ਗੱਲ ਪਾਹੇ ਦੀ ਹੈ। ਜਿਹੜਾ ਕਾਟ ਕਟਾਉਂਦਾ ਉਹਨੂੰ ਫੱਟ ਬਾਰਦਾਨਾ ਮਿਲ ਜੂ ਇੰਨੇ ਚਿਰ ਚ। ਇਹ ਚੱਕਰ ਇਹ ਆ, ਕੋਈ ਚੱਕਰ ਨਹੀਂ, ਖੱਜਲ ਕਰਨਾ ਕਿਸਾਨ, ਉੱਠੋ ਵਾਜਾ ਚੱਕੋ, ਬਸ ਮਸਲਾ ਇਹ ਹੈ, ਖੱਜਲ ਕਰਨਾ
ਕੋਈ ਦੇਣੀ ਕੋਈ ਕਾਟ ਦੇਣੀ ਜੇ ਕਾਰਡ ਮੰਗੇ ਸਾਨੂੰ ਦੱਸੋ ਯਾਰ, ਅਸੀਂ ਬੈਠੇ ਆ।
ਤੁਹਾਨੂੰ ਆਂਹਦੇ ਨਾ ਕਾਟਾ ਕਟਾਓ।
ਜੇ 12 13 ਤੋਂ ਵੱਧ ਪਿਆ ਚੁਕਾਓ ਮਾਲ, ਉਹ ਇਹਨਾਂ ਕਟੌਤੀ ਆਪਾਂ ਨੂੰ ਪੈਂਦੀ ਆ ਉਹ।
ਆਪਾਂ
ਸਾਰਾ ਮੋਚਰ ਚੁਕਾਓ।
ਆਪਾਂ ਗੱਠਾਂ ਯਾਰ, ਗੱਠਾਂ ਤੋੜੋ।
ਲਿਓ ਮਸ਼ੀਨ, ਲਿਓ।
ਮਸ਼ੀਨ ਲਿਆਓ, ਆਪਾਂ ਇਹ ਚੈੱਕ ਕਰ
ਤੋੜ ਕੇ ਵੰਡ ਕੇ ਦਿਓ ਆੜਤੀਆਂ ਨੂੰ, ਵੰਡ ਕੇ ਦਿਓ ਗੱਠਾਂ।
ਵੰਡ ਕੇ ਦਿਓ, ਸਾਰਾ ਵੰਡਾਓ ਅੱਜ।
ਇੱਕ ਮਿੰਟ, ਇੱਕ ਮਿੰਟ, ਮੇਰੀ ਗੱਲ ਸੁਣੋ ਜੀ। ਇਹਨਾਂ ਨੂੰ ਮੈਂ ਕਿਹਾ ਬਾਰਦਾਨਾ ਆ ਗਿਆ 5000, ਠੀਕ ਆ, 25,000 ਵਾਲਾ ਵੀ ਉਹਨਾਂ ਭਾਲਦਾ ਤੇ 5000 ਵਾਲਾ। ਮੈਂ ਕਿਹਾ ਵੀ ਭਾਈ ਰੇਸ਼ੋ ਬਣਾ ਲਓ।
ਹਾਂ,
ਜੇ 25,000 ਵਾਲੇ ਨੂੰ ਉਹਨਾਂ ਦੇ ਦਿਓ। ਇਹ ਕਹਿੰਦੇ ਨਹੀਂ ਵੀ। ਜਦੋਂ ਮੈਂ ਇਹਨਾਂ ਨੂੰ ਬਾਰਦਾਨਾ ਲਿਆ ਕੇ ਦੇਤਾ ਵੀ ਭਾਈ ਮੰਡੀ ਤੁਹਾਡੀ ਆ, ਚਲਾਉਣੀ ਤੁਸੀਂ ਆ, ਆਪਦੇ ਹਿਸਾਬ ਨਾਲ ਚਲਾਓ, ਠੀਕ ਆ।
ਇਹ ਉਹਦਾ ਆੜ੍ਹਤੀ ਜਿੰਨਾ ਮਾਲ ਆਉਂਦਾ ਉਹਨਾਂ ਮਾਲ ਦੇ ਉਹਨਾਂ ਨੂੰ।
ਇਹ ਨਹੀਂ ਕਰਦੇਗੇ।
ਕਾਹਤੋਂ ਨਹੀਂ ਕਰਦੇ?
ਫਿਰ ਤਾਈਆਂ ਦਾ ਆਹ ਬਾਈ ਬੈਠਾ ਹੈਗਾ।
ਨਹੀਂ, ਇੱਕ ਗੱਲ ਹੈ ਇੰਸਪੈਕਟਰ ਸਾਹਿਬ।
ਹਾਂਜੀ।
ਜਦੋਂ ਬਾਰਦਾਨਾ ਆ ਗਿਆ, ਜਿਹਦੇ ਮੁਤਾਬਕ ਮਾਲ ਹੈ, ਤੁਸੀਂ ਬਾਰਦਾਨਾ ਦੇਣਾ ਹੈ, ਤੁਸੀਂ ਦੇਣਾ ਵੀ ਇੰਨਾ ਕਿਵੇਂ ਐ, ਕਿਵੇਂ ਕੋਈ ਇਨਕਾਰ ਕਰ ਦੂ? ਜੇ ਕੋਈ 1000 ਗੱਟਾ ਭਰਨਾ, ਉਹ 2000 ਦਾ ਗੱਟਾ ਕਿਵੇਂ ਲੈ ਲੂ? ਨਹੀਂ, ਇਹ ਜ਼ਿੰਮੇਵਾਰੀ ਤੁਹਾਡੀ ਆ, ਜਦੋਂ ਭਾਅ ਲੱਗ ਗਿਆ ਬਾਰਦਾਨਾ ਦੇਣਾ, ਤੋਲ ਕਰਨਾ, ਲਿਫਟਿੰਗ ਕਰਨੀ ਤੁਹਾਡੀ ਆ, ਕਿਸਾਨ ਨੇ ਨਹੀਂ।
ਮੈਂ ਰੇਸ਼ੋ ਦੇ ਹਿਸਾਬ ਇਹਨਾਂ ਨੂੰ ਇਹੀ ਪ੍ਰਧਾਨ ਜੀ, ਮੈਂ ਰੇਸ਼ੋ ਦੇ ਹਿਸਾਬ ਨਾਲ ਹੀ ਇਹਨਾਂ ਨੂੰ ਕਹਿਣਾ ਵੀ ਵੰਡੋ ਭਾਈ ਰੇਸ਼ੋ।
ਪਿਛਲੇ ਇੱਕ ਪਿਛਲੇ ਵਾਰ ਇੱਥੋਂ ਤੱਕ ਗੱਲ ਚ ਪਤਾ ਕਿਸਾਨ ਦੇ ਵੀ ਜਿੰਨਾ ਚਿਰ ਲਿਫਟਿੰਗ ਨਹੀਂ ਹੁੰਦੀ ਓਨਾ ਚਿਰ ਕਿਸਾਨ ਮੰਡੀ 'ਚ ਨਾ ਜਾਵੇ।
ਹੁਣ ਵੀ ਪਾਇਆ ਜੀ। ਐਸ ਵੀ ਐਸ ਵੀ ਐ ਵੀ ਐਵੇਂ ਹੀ ਹੈ।
ਐਕਟਿਵ ਵੀ ਆ, ਗੱਟਾ ਭਰਤਾ, ਕਿਸਾਨ ਦਾ ਕੀ ਰਹਿ ਗਿਆ ਫਿਰ?
ਨਾ, ਮੈਂ ਤਾਂ ਕਿਸੇ ਨੂੰ ਨਹੀਂ ਕਿਹਾ, ਦੱਸੋ ਕਿਹਨੂੰ ਕਿਹਾ?
ਉਹਦਾ ਕੰਮ ਮੁੱਕ ਗਿਆ।
ਪਿਛਲੀ ਵਾਰ ਵੀ ਇਹ ਦਿੱਕਤਾਂ ਸੀ, ਬੁੱਟਰ ਬਖੂਆ ਮੰਡੀ ਦੇ ਵਿੱਚ ਇਹ ਦਿੱਕਤਾਂ ਸੀ।
ਪਿਛਲੀ ਵਾਰੀ ਨਾ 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 ਨਾ, ਉਹ ਬੁੱਟਰ ਬਖੂਆ ਦੀ ਜੀ ਆਪਣਾ, ਨਹੀਂ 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 ਨਹੀਂ, ਉਹ ਬੁੱਟਰ ਬਖੂਆ ਵਾਲਾ ਮੇਰੇ ਸਿਰ ਨਾ ਵੜੋ ਜੀ, ਪਤਾ ਕੀ ਆ, ਠੀਕ ਆ, ਮੈਂ ਉਸੇ ਗੱਲ ਦਾ ਪ੍ਰਧਾਨ ਜੀ ਜਵਾਬ ਦਿੰਦਾ, ਠੀਕ ਆ।
ਮੈਂ ਇਹੀ ਆਦਾ ਫਿਰ ਇਹ ਰਾਹ ਪੈਂਦੀਆਂ ਗੱਲਾਂ ਇਹ ਨਹੀਂ, ਉਹ ਨਹੀਂ ਆਦੇ, ਅਸੀਂ ਤੁਹਾਨੂੰ ਗੱਲ ਰੱਖ ਰਹੇ ਆ ਵੀ ਆਹ ਹਾਲਾਤ ਹੈ, ਐ ਨਹੀਂ ਆਦੇ ਤੁਹਾਡੇ ਸਿਰ।
ਮੇਰੇ ਕੋਲ ਧੂੜਕੋਟ ਵੀ ਆ, ਕੋਟਲੀ ਵੀ ਆ, ਇਹ ਵੀ ਮੰਡੀ ਆ, ਠੀਕ ਆ।
ਦੋਦਾ ਹੀ ਕੋਲੇ,
ਦੋਦਾ ਵੀ ਮੇਰੇ ਕੋਲ ਹੀ ਆ ਜੀ, ਠੀਕ ਆ। ਦੋਦੇ ਵੇਖ ਲਓ ਕੀ ਚੱਲੀ ਜਾਂਦਾ, ਉਹ ਕਹਿੰਦੇ ਵੀ ਅਸੀਂ ਤਾਂ ਆਪਦੇ ਹਿਸਾਬ ਨਾਲ ਚਲਾਵਾਂਗੇ।
ਧੂੜਕੋਟ ਦਾ ਪ੍ਰੋਬਲਮ ਪਿਛਲੇ ਸਾਲ ਤੇ ਆ ਐਕਟਿਵ ਆਈ
ਆਏ ਸਾਲ ਹੀ ਆਉਂਦੀ ਆ ਯਾਰ, ਆਏ ਸਾਲ ਆਉਂਦੀ ਆ।
ਪਿਛਲੇ ਸਾਲ ਵੀ ਇੱਕ ਸ਼ੈਲਰ ਸੀਗਾ, ਬਾਅਦ ਚ ਦੋ ਪਏ ਸੀਗੇ, ਮੈਨੂੰ ਪਤਾ ਪਿਛਲੇ ਸਾਲ ਵੀ ਮਿਲੇ ਸੀਗੇ ਇੱਥੇ ਹੀ ਮਿਲੇ ਸੀ, ਇਸੇ ਰੌਲੇ 'ਚ ਹੀ ਮਿਲੇ ਸੀ, ਠੀਕ ਆ।
ਅਸੀਂ ਪਿਛਲੇ ਸਾਲ ਵੀ ਆਏ ਆ, ਐਕਟਿਵ ਸਟਾਰਟਿੰਗ ਚ ਆ ਗਏ। ਹਾਂ, ਇੱਥੇ ਮਿਲੇ ਆਪਾਂ। ਹਾਂ,
ਕੱਲ ਸ਼ਾਮੀ ਪਿਆ ਸ਼ੈਲਰ। ਹੁਣ ਦੂਜੀ ਗੱਲ ਇਹ ਆ, ਕੱਲ ਜਦੋਂ ਸ਼ੈਲਰ ਪੈ ਗਿਆ, ਮੈਂ ਆਪਦੇ ਜਿਵੇਂ ਮਰਜ਼ੀ ਕਰਕੇ ਮੈਂ ਕਿਹਾ ਯਾਰ ਚੁਕਾਉਣੇ ਆ, ਚੱਲ ਤੜਾ ਤਾ ਇਕੱਠਾ, ਠੀਕ ਆ।
ਮੇਰਾ ਭਰਾ ਇੰਸਪੈਕਟਰ ਦੀ ਗੱਲ ਸੁਣੋ ਤੁਸੀਂ, ਕਿਸਾਨ ਨੂੰ ਔਖਾ ਨਹੀਂ ਹੋਣਾ ਚਾਹੀਦਾ। ਜਦੋਂ 17 ਮੋਚਰ ਹੋ ਗਏ, ਮਾਲ ਭਰੋ ਦਾ ਬਾਰਦਾਨਾ ਦਿਓ ਆੜ੍ਹਤੀਆਂ ਨੂੰ, ਜਿੰਨਾ ਜਿੰਨਾ ਆਉਂਦਾ ਉਹਨਾਂ ਨੂੰ ਦਿਓ ਤੁਸੀਂ ਮਾਲ ਚੁਕਾਉਣ ਨੂੰ।
ਬਾਈ ਸਮਝ ਨਹੀਂ ਆਉਂਦੀ, ਇੱਕ ਮਿੰਟ। ਆਹ ਵੇਖੋ ਵੀ ਕਿੰਨੀਆਂ ਢੇਰੀਆਂ ਤੇ ਕਿੰਨੇ ਗੱਟੇ ਪਏ ਆ।
ਸੁੱਕੀਆਂ ਹੀ ਆ ਗਰਲਾਲ।
ਬਾਸਮਤੀ ਦੀ ਵਾਢੀ ਸ਼ੁਰੂ ਹੋ ਗਈ ਆ ਬਈ, ਇਹ ਕਿੱਥੇ ਸਿਰ ਚ ਲਾਉਣਗੇ?
ਔਰ ਕਿ ਬਾਹਰ ਕਿੱਥੇ ਲਾਵਾਂਗੇ?
ਇਹ ਕਿੱਥੇ ਲਾਉਣਗੇ ਦੱਸ ਦਿਓ। ਨਾ
ਮੈਂ ਕਹਿਣਾ ਜੀ ਭਰੋ
ਘਰਾਂ 'ਚ ਤਾਂ ਥਾਂ ਹੀ ਨਹੀਂਗਾ।
ਤਾਂ ਤੁਸੀਂ ਉਹ ਚੁਕਾਇਆ, ਨਾ ਤੁਸੀਂ ਆਹ ਚੱਕਦੇ ਆ। ਗੱਠਾਂ ਤੁਹਾਡੀਆਂ ਉਹ ਪਈਆਂ ਬੰਨੀਆਂ ਉੱਥੇ,
ਟਰੱਕ ਕਿੱਥੇ? ਟਰੱਕ ਤਾਂ ਆਪਣਾ ਇੱਕ ਆ ਜੀ,
ਟਰੱਕ ਜੀ ਅੱਜ ਵਿਸ਼ਵਕਰਮਾ
ਹੱਥ ਨਹੀਂ ਲਾਉਣ ਦਿੰਦੇ ਉਹਨਾਂ ਨੂੰ ਕਿਸੇ ਨੂੰ।
ਉਹ ਵੀ ਹੋਣਾ ਆ ਇੰਸਪੈਕਟਰ ਸਾਹਿਬ, ਉਹ ਵੀ ਹੋਣਾ ਆ।
ਉਹ ਵਿਸ਼ਵਕਰਮਾ, ਨਹੀਂ ਨਹੀਂ, ਵਿਸ਼ਵਕਰਮਾ ਕਰਕੇ ਉਹਨਾਂ ਨੇ ਛੁੱਟੀ ਕਰ ਲਈ ਸੀਗੀ, ਠੀਕ ਆ।
ਮੌਕੇ ਚੈੱਕ ਕਰਾ ਲਓ ਢੇਰੀਆਂ ਦੇ।
ਆਪਾਂ ਚੈੱਕ ਕਰ ਲੈਨੇ ਆ ਢੇਰੀਆਂ, ਆਈ
ਤੁਸੀਂ ਢੇਰੀਆਂ ਚੈੱਕ
ਢੇਰੀਆਂ ਦਾ
ਚੈੱਕ
ਢੇਰੀਆਂ
ਚੈੱਕ
ਕਰ ਲੈ।
ਕਰੋ, ਚੈੱਕ ਕਰੋ।
ਕਰੋ।
ਸਹੀ ਆ ਜੀ, ਮੈਂ ਨਹੀਂ ਇਹ ਕਹਿੰਦਾ ਵੀ ਢੇਰੀਆਂ ਸਹੀ ਨਹੀਂ, ਠੀਕ ਆ, ਸਹੀ ਆ ਢੇਰੀਆਂ, ਠੀਕ ਆ। ਵੱਡੀ ਪ੍ਰੋਬਲਮ ਇਹ ਸੀ ਇੱਕ ਸ਼ੈਲਰ ਦੀ, ਸ਼ੈਲਰ ਹੋ ਗਏ ਆ ਦੋ, ਠੀਕ ਆ,
ਅੱਜ ਹੋ ਗਏ,
ਹੋ ਗਈ ਕੱਲ ਸ਼ਾਮੀ ਹੋ ਗਿਆ ਜੀ।
ਅੱਜ ਭਰੋਗੇ ਕਿੰਨਾ ਮਾਲ ਭਰੋਗੇ?
ਭਰੋ ਜੀ। ਉਹ ਜਨਾਬ ਮੇਰੀ ਗੱਲ ਸੁਣੋ, ਮੇਰੇ ਜੇ ਇਕੱਲੇ ਦੇ ਹੱਥ ਵੱਸ ਹੁੰਦਾ ਤੇ ਮੈਂ ਤਾਂ ਕਿੱਦਾਂ ਦਾ ਕਹਿੰਦਾ ਵੀ ਆਹ ਪਈਆਂ
ਜੇ ਅੱਜ ਹੀ ਭਰਨਗੇ, ਕੱਲ ਨੂੰ ਨਹੀਂ ਭਰਨਾ, ਫੇਰ ਉਹੀ ਕੰਜਰ ਕਲੇਸ਼ ਪਊਗਾ।
ਹਾਂਜੀ,
ਗੱਠਾਂ।
ਇਹ ਅੱਜ ਹੀ ਭਰਨਗੇ, ਕੱਲ ਨੂੰ ਫੇਰ ਉਹੀ ਚੱਲੂਗਾ।
ਕਾਹਦੇ ਨਾਲ ਭਰਨਗੇ ਕੱਲ ਨੂੰ?
ਨਹੀਂ
ਇਹਦਾ ਭਰ ਗਏ
ਤੇ ਕੱਲ ਨੂੰ ਆਪਾਂ ਕਿਹੜਾ ਗਏ ਆ, ਕੱਲ ਫੇਰ
ਕੋਈ ਨਹੀਂ, ਆਪਾਂ ਕਿਹੜਾ ਕਿਤੇ ਗਏ ਆ
ਇੱਥੇ ਨਹੀਂ ਯਾਰ,
ਕਿੱਥੇ?
ਇਹ ਫਿਰ ਇੱਥੇ ਮੰਡੀ ਹੁੰਦੀ ਆ ਆਪਾਂ।
ਯਾਰ, ਉਹ ਗੱਠਾਂ ਵੰਡ ਕੇ ਦਿਓ, ਵੰਡ ਕੇ ਦੇ ਦਿਓ ਗੱਠਾਂ, ਉਹ ਕਿਹੜੀਆਂ ਪਈਆਂ।
ਆਵਾਜ਼ ਮਾਰੋ, ਇੱਥੇ ਖੜੇ ਉਹਨਾਂ ਕੋਲ ਅਸੀਂ। ਹਾਂ, ਉਹ
ਉਹ ਤਾਂ ਚੁਕਾਓ ਬਾਈ, ਉਹ ਉਵੇਂ
ਪਰ ਇੱਕ ਗੱਲ ਹੈ ਬਾਈ, ਇੱਕ ਮਿੰਟ ਸਾਰੇ ਗੱਲ ਸੁਣ ਲਓ ਭਰਾ, ਪਰ ਕਾਟ ਨਹੀਂ ਕਟਾਉਣੀ ਕਿਸੇ ਨੇ ਵੀ।
ਹੋਰ ਲਿਆਉਣ ਉਹਨਾਂ ਨਾਲ ਕੁਛ ਨਹੀਂ
18 ਵੀ ਤੋਲਾਂਗੇ, 19 ਵੀ ਤੋਲਾਂਗੇ, 17 ਵੀ ਤੋਲਾਂਗੇ, ਕਾਟ ਨਹੀਂ ਕਟਾਉਣੀ। ਜੇ ਤੁਸੀਂ ਇਕੱਠੇ ਰਹੋਗੇ, ਇੱਕ ਚ ਰੱਖੋਗੇ, ਆ ਮੰਡੀ ਵੀ ਵਿਹਲੀ ਕਰਾ ਲਾਂਗੇ, ਤਲਾਅ ਵੀ ਲਵਾਂਗੇ। ਪਰ ਕਾਟ ਇਹ ਟੋਕੇ ਵਹਿੰਦੇ ਆ, ਟੀਕਾ ਲਾ ਕੇ ਵਹਿੰਦੇ ਆ ਵੀ 4 ਦਿਨ ਲਾਤਾ।
ਲਾਤਾ ਕੱਲ ਜੀ, ਲਾਤਾ ਕੱਲ।
ਕਿੰਨੇ ਦਾ
15-15 ਹਜ਼ਾਰ ਰੁਪਇਆ ਲਿਆ ਇਹਨਾਂ ਨੇ ਸੈਲਰ ਵਾਲਿਆਂ ਨੇ ਕੱਲ।
ਟੀਕਾ ਨਾ ਲਵਾਓ, ਉਹੀ ਆਦੇ ਆ।
ਇਹ ਤੁਸੀਂ ਮਰਿਆ ਪਿਆ ਉੱਤੋਂ।
ਵੀ ਕਿਸਾਨ ਤਾਂ ਅੱਗੇ ਮਰਿਆ ਪਿਆ ਯਾਰ, ਤੁਸੀਂ ਉੱਤੋਂ ਹੋਰ ਮਾਰਦੇ ਆ। ਇਹ ਆੜ੍ਹਤੀਏ ਮਿਲ ਕੇ ਸੈਲਰਾਂ ਨਾਲ ਸਭ ਕੁਝ ਕਪੜੇ ਕਰਦੇ ਆ।
ਇਹ ਰਲ ਮਿਲ ਕੇ ਚੱਲਦੇ ਸਾਰੇ ਯਾਰ।
ਆੜ੍ਹਤੀਆ ਸੈਲਰ ਇੱਕੋ ਚੀਜ਼ ਮਿਲ ਜਾਂਦੇ ਆ। ਇਹ ਆੜ੍ਹਤੀ ਆਪਣਾ ਮਿੱਤਰ ਨਹੀਂ ਕੋਈ, ਆੜ੍ਹਤੀਆ ਨਾਲ ਮਿਲਦਾ ਸੈਲਰ ਵਾਲੇ ਦੇ ਨਾਲ ਵੀ ਤੂੰ ਉਹ ਟਰੱਕ ਮੋੜਤਾ ਹੀ ਲੈ ਗਿਆ ਜੀ।
ਯਾਰ ਛੋਟੀ ਗੱਲ ਦਾ ਹੈ, ਆਹ ਖੜਾ ਇੱਥੇ ਤਾਂ ਆ ਬੈਲਡਾਂ ਕਰੀ ਜਾਂਦੇ, ਤਾਰਾਂ ਪੜਦਿਆ ਕਰੇ, ਪੈਸੇ ਲੈਣ ਦਾ ਮਾਰਾ ਲੈ ਮੂੰਹ ਤੇ ਆਣਾ ਆ ਬੈਠਾ
ਅੱਛਾ,
ਕਿਹੜਾ ਕੰਜਰ ਕਹਿੰਦਾ ਪੈਸੇ ਲੈਣੇ ਐਵੇਂ ਬਾਬਾ ਮੇਰੇ ਤੇ ਨਾਲ ਇਲਜ਼ਾਮ ਲਾਈ
ਯਾਰ।
ਨਹੀਂ ਤਾਰਾਂ ਫਿਰ ਕਿਉਂ
ਕਿਉਂ ਤਾਰਾਂ ਪੱਟੀਆਂ
ਜਾਂਦਾ ਕੌਣ ਕਹਿੰਦਾ?
ਤਾਰਾਂ ਕਿਉਂ ਪੜਦਾ ਹੈ?
ਨਹੀਂ? ਤਾਰਾਂ
ਇੱਕ ਮਿੰਟ, ਨਹੀਂ ਨਹੀਂ, ਇੱਕ ਮਿੰਟ
ਨਹੀਂ
ਪੱਟੀਆਂ ਨਹੀਂ,
ਮੈਨੂੰ ਇੱਕ ਮਿੰਟ।
ਤਾਰਾਂ ਕਿਉਂ ਪੱਟੀਆਂ ਦੂਰ?
ਮਾਰਕੀਟ ਕਮੇਟੀ ਵਾਲਿਆਂ ਨੇ ਬਾਈ ਜੀ ਤਾਰਾਂ ਪੜਾਈਆਂ, ਮੈਂ ਨਹੀਂ ਕੋਈ ਤਾਰ
ਤੂੰ
ਪੱਟੀਆਂ ਨਹੀਂ ਸੀ ਤਾਰਾਂ।
ਪੜਾਈ।
ਕਿਉਂ ਪੱਟੀਆਂ ਫਿਰ?
ਇੱਕ ਮਿੰਟ, 8 ਦਿਨ ਪਹਿਲਾਂ ਤਾਰਾਂ ਲੱਗੀਆਂ ਰਹੀਆਂ ਮਾਰਕੀਟ ਕਮੇਟੀ ਵਾਲਿਆਂ ਨੇ ਕਿਹਾ ਮੈਂ ਪੱਟਦੀਆਂ।
ਤਿੰਨ ਵਾਰੀ ਤਾਰਾਂ ਪੱਟੀਆਂ ਨੇ, ਡਾਕਟਰ ਨੂੰ ਪੁੱਛ।
ਕਿਹੜਾ ਸਹੁੰ ਦਿਓ ਜਾ ਕੇ ਜਿਹੜੇ ਤਿੰਨ ਵਾਰੀ ਤਾਰਾਂ ਮੈਨੂੰ ਪੰਚਾਇਤ ਵਾਲਿਆਂ ਨੇ ਕਿਹਾ ਤਾਂ ਮੈਂ ਨਾਲ ਦੀ ਨਾਲ ਲਵਾਤੀਆਂ।
ਨਹੀਂ ਤੂੰ ਪੱਟੀਆਂ ਕਿਉਂ ਫਿਰ, ਪੱਟੀਆਂ ਕਿਉਂ ਕਾਹਤੋਂ?
ਮਾਰਕੀਟ ਕਮੇਟੀ ਵਾਲੇ ਨਹੀਂ ਪੱਕੀਆਂ ਨਹੀਂ ਸੀ ਬਾਈ ਜੀ, 8-9 ਦਿਨ ਲੱਗੀਆਂ ਰਹੀਆਂ ਮਾਰਕੀਟ ਕਮੇਟੀ ਵਾਲੇ।
ਸਾਰੀ ਕੁੱਤੀ ਚੋਰਾਂ ਨਾਲ ਰਲੀ ਆ।
ਚੋਰਾਂ ਨਾਲ ਬਾਈ ਜੀ ਸਾਨੂੰ ਕੋਈ ਸਹੁੰ ਲੱਗੇ ਕਹਿੰਦੇ ਅਸੀਂ ਕਿਸੇ ਤੋਂ ਪੈਸਾ
ਜਾਂ ਹੁਣ ਦੱਸੀ ਯਾਰ,
ਹਾਂ
ਮੰਗਾਵੇ, ਜਿਹੜੇ ਮੰਗਦੇ ਉਹੀ ਬੋਲਦੇ ਆ।
ਯਾਰ ਤੂੰ ਤਾਰਾਂ ਪੜ, ਤੂੰ ਕਾਹਤੋਂ ਪੜਦਾ ਹੈ?
ਬਾਈ ਜੀ ਮੈਨੂੰ ਮਾਰਕੀਟ ਕਮੇਟੀ ਵਾਲਿਆਂ ਨੇ ਕਿਹਾ ਮੈਂ ਪੱਟਦੀਆਂ, ਪੰਚਾਇਤ ਨੇ ਕਿਹਾ ਮੈਂ ਲਾਤੀਆਂ, ਗੱਲ ਖਤਮ।
ਵੀ ਬੰਦਾ ਤਾਂ ਮੰਡੀ ਦਾ ਹੀ ਬਣਦਾ ਇਹ ਕੰਮ ਤਾਂ ਉਹ।
ਯਾਰ ਮੰਡੀ ਦਾ ਸਾਈਡ ਸੀ।
ਬੰਦਾ ਸੀ ਬਾਈ ਜੀ, ਮੈਂ ਕੋਈ ਬਾਹਰੋਂ ਹੀ ਜਾਂਦਾ ਗਾ। ਕਿਵੇਂ ਹਾਂ ਫਿਰ ਉਹ ਕਮੇਟੀ ਵਾਲਿਆਂ ਨਾਲ ਗੱਲ ਕਰੋ ਤਾਂ ਨਲਕੇ ਖਰਾਬ ਹੋਏ ਫਿਰ ਤੂੰ ਕਹੋ ਉਹਨਾਂ ਨੂੰ, ਤੂੰ ਵੀ ਤੁਸੀਂ ਜਿਹਦੇ ਨਾਲ ਗੱਲ ਕਰਨੀ ਉਹਦੇ ਨਾਲ ਕਰਦੇ, ਤੂੰ ਮੇਰੇ ਤੇ ਉਹ ਕਰੀ ਜਾਂਦਾ ਪ੍ਰੈਸ਼ਰ
ਕਮੇਟੀ ਨਾਲ ਲੜਦਾ ਹੋਣਾ ਜੀ, ਉੱਪਰ ਪੈਸੇ ਹੀ ਭਾ ਦੇਣਾ ਇਹ ਗੱਲ ਨੂੰ। ਯਾਰ ਤੂੰ ਕਰਾਂਗੇ ਉਹਨਾਂ ਨੂੰ।
ਹਾਂ, ਉਹ ਕੀ ਕਰਦਾ ਯਾਰ, ਇਹ ਕੋਈ ਗੱਲ ਨਹੀਂ।
ਪਾਈਨਾ। ਠੀਕ ਹੈ ਨਾ? ਜੇ ਤਾਂ ਤੇਰੇ ਨਾਲ ਮੇਰੀ ਕੋਈ ਗੱਲ ਆ ਤਾਂ ਦੱਸ।
ਜੇ ਤੂੰ ਤਾਰਾਂ ਪੱਟੀਆਂ ਨੂੰ ਤਾਂ ਹੀ ਆਖਣਾ।
ਇੱਕ ਗੱਲ ਹੈ, ਇੱਕ ਗੱਲ ਹੈ ਛੋਟੇ ਵੀਰ, ਬਾਈ ਬਾਈ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਮੁਮਤਾਜ ਇੰਸਪੈਕਟਰ ਸਾਹਿਬ, ਇੱਕ ਮਿੰਟ ਆਇਓ, ਆਪਾਂ ਗੱਲ ਕਰ ਲੈਂਦੇ ਆ, ਕੋਈ ਗੱਲ ਨਹੀਂ।
ਪੱਟੀਆਂ ਪੱਟੀਆਂ ਤਾਰਾਂ, ਮੈਂ ਡਰ ਕੇ ਨਹੀਂ ਆਂਦਾ, ਪੱਟੀਆਂ।
ਇੱਧਰ ਤੁਹਾਨੂੰ ਗੱਲ ਦਾ, ਇੱਕ ਮਿੰਟ ਬਾਈ, ਇੱਕ ਮਿੰਟ ਛੋਟੇ ਵੀਰਾ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਬਾਈ।
ਗੱਲ ਕਰਾਂ।
ਇਹ ਮਸਲਾ ਇਹ ਇੰਸਪੈਕਟਰ ਸਾਹਿਬ, ਤੁਸੀਂ ਵੀ ਓਪਰੇ ਨਹੀਂ ਸਾਨੂੰ,
ਓਏ
ਨਹੀਂ ਨਹੀਂ, ਇੱਥੇ ਲੋਕਲ ਆ
ਸਾਡੇ ਭੈਣ
ਤੁਸੀਂ ਵੀ ਸਾਡੇ ਭਰਾ
ਆਪਦੇ
ਭਰਾ ਯਾਰ,
ਹੋ, ਸਾਡੇ ਘਰਾਂ ਚੋਂ ਹੀ ਹੋ।
ਆਪਦੇ
ਪਰ ਜੇ ਕਿਸਾਨ ਰਹੂਗਾ ਇੱਥੇ ਖੇਤੀ ਰਹੂਗੀ ਤੇਰੀ, ਤੂੰ ਨੌਕਰੀ ਤੇ ਰਹੇਗਾ।
ਆਪਣਾ ਸੂਬਾ ਹੀ ਐਗਰੀਕਲਚਰ ਆ, ਜੇ ਇੱਥੋਂ ਆਮਦਨ ਆਊਗੀ ਤਾਂ ਪੈਸਾ ਆਊਗਾ ਮਾਰਕੀਟ।
ਜੇ ਫੇਰ ਮਾਰਕੀਟ ਕਮੇਟੀ ਰਹੂਗੀ, ਜੇ ਕਿਸਾਨ ਨਾ ਰਿਹਾ, ਮੰਡੀਆਂ ਨਾ ਰਹੀਆਂ, ਤੇ ਤੁਸੀਂ ਵੀ ਨਹੀਂ ਰਹਿਣਾ। ਇਹ ਆਪਣਾ ਕਿੱਤਾ ਹੈ, ਇਸ ਕਰਕੇ ਤੁਸੀਂ
ਨਾ ਜੀ ਨਾ, ਨਾ, ਸਾਡੀਆਂ ਤਨਖਾਹਾਂ ਇਹਨਾਂ ਚੋਂ ਨਿਕਲਦੀਆਂ ਗੀਆਂ।
ਸਾਡੇ ਥੋੜੇ ਜਾਣੀਆਂ।
ਹਾਂ ਜੋ ਡਿਊਟੀ ਬਣਦੀ ਹੈ ਤੁਸੀਂ ਆਪਦਾ ਨਿਭਾਓ। ਆ ਮੰਡੀ ਕੱਲ ਤੱਕ ਵਿਹਲੀ ਕਰੋ, ਇਹ ਮਜਬੂਰ ਨਾ ਕਰੋ ਬੈਠਣ ਤੇ।
ਹੋ ਜੂਗੀ, ਮੈਂ ਕਿਹਾ ਹੋ ਜੂਗੀ, ਹੋ ਜੂਗੀ, ਹੋ ਜੂਗੀ।
ਸਾਨੂੰ ਦੱਸ ਦਿਓ।
ਨਹੀਂ ਨਹੀਂ, ਪ੍ਰੈਸ਼ਰ ਮੈਂ ਇੱਕ ਮਿੰਟ,
ਜੇ ਕੋਈ ਤੁਹਾਡੇ ਤੇ ਦਾਅ ਹੈ ਤੇ ਸਾਨੂੰ ਦੱਸੋ ਖੁੱਲ ਕੇ, ਅਸੀਂ ਉਹਨਾਂ ਨੂੰ ਉਪੜਾਂਗੇ।
ਇੱਕ ਮਿੰਟ, ਨਹੀਂ ਨਹੀਂ, ਦਾ ਕੋਈ ਨਹੀਂ ਜੀ। ਸਿਰਫ ਪ੍ਰੋਬਲਮ ਇਹ ਸੀ ਵੀ ਸ਼ੈਲਰ ਇੱਕ ਆ, ਸ਼ੈਲਰ ਦੋ ਹੋ ਗਏ ਆ, ਦੋ ਹੋ ਗਏ ਆ, ਹੋ ਜਾਊਗਾ ਪ੍ਰਧਾਨ ਜੀ, ਕਹਿਦਾ ਤੁਹਾਨੂੰ
ਹੁਣ ਦੋ ਹੋ ਗਏ, ਮੇਰਾ ਭਰਾ ਕੱਲ ਤੱਕ ਬਾਹ ਚੁਕਾ ਦੇ, ਬਸ ਚੁਕਾ ਦੇ, ਚੁਕਾ ਦੇ, ਚੁਕਾ ਦੇ। ਚਲ ਤੁਹਾਨੂੰ ਅਗਰ ਮੋਚੇ ਚੈੱਕ ਕਰਾ ਦੋ ਇੱਕ ਵਾਰ।
ਹੋ ਜਾਊਗਾ। ਠੀਕ ਆ, ਮੋਚਰ ਸਹੀ ਆ ਜੀ, ਕੋਈ ਦਿੱਕਤ ਨਹੀਂ ਮੋਚਰ।
ਲੈ ਹੁਣ ਸਹੀ ਕਹਿ ਰਹੇ ਆਪ, ਹੁਣ ਵੇਖੋ ਕਹਿ ਰਹੇ ਆ ਵੀ ਸਹੀ ਆ।
ਸਹੀ ਹੈ, ਮੋਚਰ ਘਟੀ ਜਾਂਦਾ, 12 ਦੇ ਹੀ ਆਈ ਜਾਂਦਾ, ਜਿਹੜਾ 12 ਰਹਿ ਗਿਆ ਚੱਕਣਾ 17 ਸੀ, ਉਹ ਕਟੌਤੀ ਕਿਹਨੂੰ ਪੈ ਗਈ?
ਉਹ ਪਤਾ ਕੀ ਹੈ, ਕਟੌਤੀ ਪਈ ਆ, ਪਰ ਇਹਦੇ ਚ ਸ਼ੈਲਰ ਵਾਲੇ ਨੂੰ ਵੀ ਨੁਕਸਾਨ ਆ 12 13 ਦਾ, 12 13 ਦਾ ਉਹਨੂੰ ਵੀ ਨੁਕਸਾਨ ਆ ਓਵਰ ਡਰਾਈ ਦਾ।
ਸਾਨੂੰ ਪੈ ਗਈ ਹੈ।
ਚੌਲ ਸਾਹਿਬ ਤਾਂ ਬਣਦਾ ਹੀ ਨਹੀਂਗਾ, ਉਹਨੂੰ
ਇਹ ਉਹਦਾ
ਨਹੀਂ ਫਿਰ ਉਹਦੇ ਦਾ ਤੋਲਿਆ ਜਾਂਦਾ
17 ਚ 17 18 ਚੱਕਣ ਚ ਹੀ ਦਿੱਕਤ ਆ।
ਨਹੀਂ, ਉਹਦਾ ਕਿਸਾਨ ਨੂੰ ਪੈ ਜਾਣਾ, ਕਿਸਾਨ ਨੂੰ ਪੈ ਗਿਆ ਉਹ ਆੜ੍ਹਤੀ ਆਪਣਾ ਉਹਦਾ ਪੂਰਾ ਕਰ ਗਿਆ ਤੋਲ ਚ।
ਪੈ ਗਿਆ, ਹੁਣ ਉਹਦਾ ਕੀ ਮਿਲੂ? ਤੁਸੀਂ ਆਪ ਦੱਸ ਦਿਓ।
ਨਹੀਂ ਉਹ ਪੈਂਦਾ ਜੀ।
ਜਿਹਦਾ ਹੁਣ 17 ਤੋਂ 13 ਆ ਗਿਆ, ਕੀ ਉਹਨੂੰ ਵੱਧ ਰੇਟ ਮਿਲੂ?
ਨਾ ਨਾ ਨਾ,
ਜਦੋਂ 19 ਆ ਜਾਂਦਾ ਉਦੋਂ ਤਾਂ ਆਪਾਂ ਕੱਟ ਲੈਂਦੇ ਆ ਬਈ ਤੇਰਾ ਨਵੀਂ ਹੈ। ਹੁਣ ਇਹਦਾ 13 ਆ ਗਿਆ, ਹੁਣ ਦੱਸੋ ਇਹਦਾ ਵਾਲੀ ਵਾਰਸ ਕੌਣ ਹੈ?
ਫਿਰ ਆਈ ਤਾਂ ਹੈ ਖੇਤੀ ਖਤਮ ਕੀਤੀ ਜਾ ਰਹੀ ਹੈ, ਕਿਸਾਨ ਨੂੰ ਨਿਰਾਸ਼ ਕਰਕੇ ਬਾਹਰ ਕੱਢਣਾ ਇਹ ਹੈ, ਇਹ ਕਿੱਤਾ ਬਚਾਉਣਾ। ਤੁਸੀਂ ਵੀ ਤਾਂ ਹੀ ਬਚੋਗੇ ਛੋਟੇ ਵੀਰ, ਜੇ ਇਹ ਕਿੱਤਾ ਬਚੂਗਾ, ਇਹ ਮੰਡੀਕਰਨ ਬਚੂਗਾ।
ਪੈਸਾ ਆਊ ਤਾਂ ਤਨਖਾਹਾਂ ਸਾਡੀਆਂ ਤਾਂ ਹੀ ਨਿਕਲਣਗੀਆਂ।
ਟਰਾਲੀਆਂ ਆਪ ਲਾਉਣੇ ਆ, ਕੋਈ ਦੱਸੇ ਉਂਗਲ ਖੜੀ ਧਾਨ ਕਾ ਟਰਾਲੀ ਲਾਉਂਦਾ, ਲਾਰ ਕੇ ਲਾਉਣੇ ਆ ਤੇ ਇਹ 2.5 ਰੁਪਏ ਗੱਟਾ ਐਡਾ ਸੋਰੀ ਹੁੰਦੀ ਸਾਡੇ।
ਉਹ ਤਾਂ ਤੁਸੀਂ ਫਿਰ ਬੋਲੋ ਨਾ ਬਾਪੂ, ਫਿਰ ਉਹੀ ਤਾਂ ਗੱਲ ਹੈ, ਬੋਲੋ ਬਾਹਰ ਚੱਕੋ ਗੱਟਾ
8 ਰੁਪਏ ਗੱਟਾ ਕੱਟ ਲੈਂਦੇ ਆ, 8 ਰੁਪਏ ਗੱਟਾ ਕਾਹ ਕੱਟਦੇ ਆ?
ਨਹੀਂ, ਉਹ ਤਾਂ ਤੁਸੀਂ
ਟਰਾਲੀਆਂ ਅਸੀਂ ਆਪ ਲਾਉਣੇ ਆ, ਲਾਰ ਕੇ ਟਰਾਲੀ ਲਾਉਣੇ ਆ।
ਜਿਹੜਾ ਜੈਕ ਨਹੀਂ ਲੱਗੇ ਟਰਾਲੀ ਉਹਦੇ ਵਪਾਰੀ ਪੈ ਜਾਂਦੀ ਹੈ।
ਇੱਕ ਨੇ ਹਰੇਕ ਨੇ ਚੱਕ ਲੱਗਿਆ।
16 ਆਇਆ, 17 ਤੇ 16 ਤੇ 18 ਚ ਤਾਂ ਨਵੀਂ ਆ ਨਾ, ਉਹਨੀ ਜਿਹੜੀ ਲੈਣੀ ਆ ਛੇਲਰ ਵਾਲੇ ਨੇ, ਉਹ ਜਿਹੜੀ 18 ਵਾਲੀ ਨਵੀਂ ਆ ਨਾ, ਉਹ ਇੱਥੇ ਟਿਕਾ ਕੇ ਤੇ ਛੇਲਰ ਦੇ ਵਿੱਚ ਸਿੱਧੀਆਂ ਬੋਰੀਆਂ ਲਾਉਣਾ ਚਾਹੁੰਦਾ ਵੀ ਲੇਬਰ ਨਾ ਪਵੇ ਮੈਨੂੰ, ਐਸ ਲੇਬਰ ਤੇ ਸੜ ਦੇ। ਉਹ ਪਿਆ ਨਾ ਝੋਨਾ ਜਿਹੜਾ ਆਇਆ 20 ਦਿਨ ਹੋ ਗਏ, ਠੀਕ ਹੈ ਗੱਲ, ਤੁਲੇ ਨਹੀਂ ਕਿ ਉਹ ਜਿਹੜਾ ਆਇਆ ਬੋਚਰ। ਤੇ ਇੱਕ ਗੱਲ ਹੋਰ ਆ ਜੀ, ਇਹ ਤੈਨੂੰ ਇੱਧਰ ਸਾਹਿਬ ਗੱਲ ਸੁਣੋ।
ਠੀਕ ਆ, ਹੁਣ ਮੈਂ ਮੰਨਦਾ ਮੰਡੀ ਦੇ ਹਰ ਇੱਕ ਦੀ ਛੋਟੀ ਛੋਟੀ ਪ੍ਰੋਬਲਮ ਹੈ।
ਠੀਕ ਹੈ।
ਪਿੰਡ ਵਾਲਿਓ ਗੱਲ ਸੁਣ ਲਓ ਇੱਕ ਮਿੰਟ ਮੇਰੀ, ਆਪਾਂ ਸਾਰੇ ਖੜੇ ਆ। ਜੇ ਤਾਂ ਅੱਜ ਹੱਲ ਕਰਦੇ ਆ ਜਿਵੇਂ ਭਰਾ ਨੇ ਮੀਡੀਆ ਸਾਹਮਣੇ ਆਖਿਆ ਤਾਂ ਗੱਲ ਠੀਕ ਆ, ਨਹੀਂ ਜਿਵੇਂ ਸਾਡੇ ਬੈਠੇ ਨਾ 20-20 ਦਿਨ ਹੋ ਗਏ, ਐਂ ਫਿਰ ਅਫਸਰ ਬਹਿਣਗੇ ਇੱਥੇ, ਉਹ ਕਮਰੇ 'ਚ ਭਾਲਾਂਗੇ ਹਾਂ, ਇਹ ਚੇਤਾਵਨੀ ਆ ਸਾਡੀ ਇਹ, ਤੁਸੀਂ ਵੇਖ
ਇੱਥੇ ਤਾੜਾਂਗੇ। ਉਹੀ ਹਾਲ ਹੋਊਗਾ ਜਿਵੇਂ ਕਿਸਾਨਾਂ ਨਾਲ ਹੁੰਦਾ। ਦੋ ਦਿਨ ਮੰਗਦਾ, ਦੋ ਦਿਨ ਇੱਕ ਦਿਨ ਮੰਗਦਾ ਵੀ ਇਹ
ਸ਼ੁੱਕਰਵਾਰ ਤੱਕ ਆਪਾਂ ਇਹਨਾਂ ਨੂੰ ਛੁੱਟੀ ਦਿੱਤੀ ਆ।
ਇੱਕ ਗੱਲ ਬਾਈ ਜੀ ਹੋਰ ਆ, ਮੈਂ ਛੋਟਾ ਜਿਹਾ ਬੰਦਾ ਹੈ, ਛੋਟਾ ਜਿਹਾ ਬੰਦਾ, ਮੈਂ ਬੋਲਣ ਵਾਲਾ ਜਾਣੇ ਆ ਧੱਕੇ ਨਾਲ। ਇੱਕ ਮਨ ਜਿੰਨੇ ਗੱਟੇ ਬੰਨਦੇ ਆ, ਜਿੰਨਾ ਕਿਸੇ ਦਾ ਮਾਲ ਆ, ਜੇ ਇੱਥੇ 900-900 ਗੱਟਾ ਵੀ ਦੁਕਾਨ ਨੂੰ ਮਿਲਦਾ ਰਿਹਾ ਮਾਰਕਫੈੱਡ ਚੋਂ, ਗਿੱਦੜਬਾਹਾ ਚੋਂ, ਗੱਡੀਆਂ ਵੀ ਰੋਜ਼ ਮਿਲਣ, ਤੇ ਜਿੰਨੀ ਦੁਕਾਨ ਦਾ ਮਾਲ ਆ, ਜਿੰਨੇ ਉਹਨੂੰ ਗੱਟੇ ਮਿਲਦੇ ਆ, ਰੋਜ਼ ਗੱਡੀਆਂ ਮਿਲਦੇ, ਰੋਜ਼ ਉਹਨੂੰ ਮਾਲ ਮਿਲੇ, ਇਹ ਮੰਡੀ 'ਚ ਕਿਵੇਂ ਰਹਿ ਜੂਗਾ ਝੋਨਾ?
ਉਹੀ ਗੱਲ ਕਰੋ।
ਮੇਰੀ ਗੱਲ ਸੁਣੋ, 15,000 ਗੱਟਾ ਨਵਾਂ ਪਿਆ ਗਾ, ਠੀਕ ਹੈ, 11 ਫਰਮਾਂ ਆਪਦੇ ਪਰਚੇਜ ਦੇ ਹਿਸਾਬ ਨਾਲ ਉਹ ਕੱਢ ਕੇ ਕੱਢ ਲੈਂਦੇ ਆ। ਬਾਕੀ ਹਰ ਇੱਕ ਨੂੰ ਆਪਦਾ ਪਤਾ ਹੁੰਦਾ ਵੀ ਮੇਰੀ ਕਿੰਨੀ ਕੁ ਪਰਚੇਜ ਭਾਅ ਲੱਗਿਆ। ਆਪਦਾ ਗੱਟਾ ਲਓ, ਠੀਕ ਹੈ, 40 ਗੱਠਾਂ ਹੋਰ ਆਉਂਦੀਆਂ, ਸ਼ੈਲਰ ਦੇਵੇ ਨਾ ਦੇਵੇ, ਮੈਂ ਆਪਦਾ ਨਾਮ ਭਰਾ
ਬਸ ਸਵੇਰ ਤੋਂ ਮੇਰਾ ਭਰਾ ਸ਼ੁਰੂ ਕਰਕੇ, ਅੱਜ ਤੋਂ ਸ਼ੁਰੂ ਕਰਦੇ, ਸ਼ੁੱਕਰਵਾਰ ਤੱਕ ਅਸੀਂ ਨਿਕਲਣਾ, 2 ਦਿਨ ਦੇ ਦੇ।
ਗੱਡੀਆਂ ਦੀ ਅੱਜ ਥੋੜੀ ਜਿਹੀ ਦਿੱਕਤ ਆਈ, ਡਰਾਈਵਰ ਵਿਸ਼ਕਰਮਾ ਕਰਕੇ
ਪਿਆ ਤਾਂ ਭਰ ਦੇ
ਸਾਰੇ ਬਲਾਕ ਦੇ ਵਿੱਚ, ਹਰੇਕ ਮੰਡੀ ਦੇ ਵਿੱਚ ਜਾ ਕੇ ਅਸੀਂ ਕਰਨੀ ਗੱਲ ਨਹੀਂ ਲੱਗਦੇ।
ਦੋ ਦਿਨਾਂ ਚ ਜਿਹੜੇ ਭਰੇ ਗੱਟੇ ਆ ਉਹ ਮੈਂ ਆਪੀ ਚ।
ਪਰ ਕਾਰਡ ਨਹੀਂ ਦੇਣੀ ਕਿਸੇ ਨੇ ਵੀ, ਕਿਸੇ ਨੇ ਕਾਰਡ
ਨਹੀਂ ਬੋਲਣਾ ਬਈ ਯਾਰ, ਇਹ ਕਾਰਡ ਤਾਂ ਨਿਕਲ ਗਈ।
ਹੁਣ ਬਾਪੂ, ਹੁਣ ਤੁਸੀਂ ਫਿਰ ਉਹੀ ਤਾਂ ਫਿਰ ਅੱਜ ਆ ਵੀ ਗਏ ਆ, ਬੋਲੋ, ਗੁਪਤ ਕਾਰਡ ਨਾ ਕਟਾਓ।
ਕਾਰ ਤਾਂ ਕੱਟੀ ਗਈ, 15 ਮਣ ਕਿੱਲੇ ਦਾ ਉੱਡ ਗਿਆ, ਕਾਰ ਤਾਂ ਕੱਟੀ ਗਈ, ਉੱਤੋਂ ਕਾਟੇ ਹੋਰ ਭਾਲਦੇ ਆ।
ਉਹੀ ਤਾਂ ਹੁਣ
15 ਮਣ ਕਿੱਲੇ ਦਾ ਉੱਡ ਗਿਆ।
ਜ਼ਿਮੀਦਾਰ ਵੀ ਭਰਾ ਥੋੜੇ
ਇਹ ਭਾਲਦੇ
ਸਾਡੀਆਂ ਕਰਿਆ ਕਰੋ ਪਹਿਲਾਂ
ਉਹਨਾਂ ਨੂੰ ਵੀ ਰੋਕੋ। ਮੰਡੀ ਇੱਕ ਜਣੇ ਕਰਕੇ ਮੰਡੀ ਦਾ ਮਾਹੌਲ ਖਰਾਬ ਨਹੀਂ ਹੁੰਦਾ, ਥੋੜੀ ਥੋੜੀ ਸਾਰਿਆਂ ਦਾ ਕੰਟਰੀਬਿਊਸ਼ਨ ਹੁੰਦਾ। ਜਦੋਂ ਕਹਿੰਦੇ ਨਾ ਯਾਰ ਪਹਿਲਾਂ ਮੇਰਾ ਤੋਲ,
ਨਹੀਂ, ਐ ਨਹੀਂ, ਉਹ ਤਾਂ ਤੁਸੀਂ ਨਹੀਂ, ਵਾਰੀ ਮੁਤਾਬਕ ਹੀ ਆਉਂਦਾ। ਜ਼ਿਮੀਂਦਾਰ ਕਾਹਲਾ ਨਹੀਂ, ਜ਼ਿਮੀਂਦਾਰ ਉਦੋਂ ਕਾਹਲਾ ਪੈਂਦਾ ਜਦੋਂ ਮਹੀਨਾ ਮਹੀਨਾ ਉਹਨੂੰ ਮੰਡੀ ਦੇ ਵਿੱਚ ਬਹਾਇਆ ਜਾਂਦਾ, ਖੱਜਲ ਕੀਤਾ ਜਾਂਦਾ। ਜ਼ਿਮੀਂਦਾਰ ਫਸਲ ਪੁੱਤਾਂ ਵਾਂਗ ਪਾਲੀ ਫਸਲ ਕਿਹੜਾ ਐ ਸੱਟ ਜੂਗਾ? ਜ਼ਿਮੀਂਦਾਰ ਨੂੰ ਵੀ ਹੁੰਦਾ 90,000 ਬਾਹਨ ਠੇਕੇ ਤੇ। ਛੋਟੇ ਵੀਰ, ਜਦੋਂ ਮਹੀਨਾ ਬਹਾਇਆ ਜਾਂਦਾ ਉਹਨੂੰ ਮੰਡੀ 'ਚ, ਅੱਕ ਜਾਂਦਾ, ਥੱਕ ਜਾਂਦਾ, ਨਿਰਾਸ਼ ਹੋ ਜਾਂਦਾ, ਨਿਰਾਸ਼ਤਾ ਪੈਦਾ ਕੀਤੀ ਜਾਂਦੀ ਹੈ, ਉਦੋਂ ਇਹ ਚੀਜ਼ਾਂ ਹੁੰਦੀਆਂ।
ਇੱਧਰ ਮੇਰੇ ਮੂਹਰੇ, ਮੇਰੇ ਮੂਹਰੇ ਸਾਹਿਬ ਜੀ।
ਆੜ੍ਹਤੀਆ ਸੱਦੋ ਜੀ, ਇਹ ਦੋ
ਓਏ ਆੜ੍ਹਤੀਆ ਮਾਰਗ ਹੋ ਗਈ, ਅੱਜ ਆ ਜਾਂਦਾ, ਕੋਈ ਨਹੀਂ।
ਸਾਹਿਬ ਜੀ, ਮੇਰੇ ਮੂਹਰੇ ਅੱਠ ਘਰ ਆ ਤੇ 4 ਦਿਨ ਮੈਨੂੰ ਹੋ ਗਏ ਪਏ ਨੂੰ। ਇੱਕ ਮਿੰਟ, ਉਹ ਜਿਹੜੇ ਅੱਠ ਘਰ ਸੀ ਨਾ, ਇਹ 4 ਦਿਨ ਪਹਿਲਾਂ ਤੁਰਦੇ ਸੀਗੇ, ਬੋਚਰ ਆਇਆ ਹੋਇਆ, ਆਇਆ ਹੋਇਆ ਬੋਚਰ।
ਜੇ ਇਕੱਠਾ ਨਹੀਂ ਬਣਾਉਂਦਾ, ਵੱਢੋ ਜਾ ਕੇ ਕੋਲੇ ਵੱਢੋ।
ਰਾਤ ਮਿਲਿਆ, ਰਾਤ ਮਿਲਿਆ।
ਚਲੋ ਚਲੋ, ਇੰਸਪੈਕਟਰ ਗੱਠਾਂ ਦਾ ਵੰਡ ਗਿਆ।